ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਅਠਾਰਾਂ ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਜੋ ਆਪਾਂ ਇੱਕ ਪੰਕਤੀ ਵੀ ਲਿਖੀ ਆ ਵੀ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਵੀ ਜਿਹਦੇ ਸਿਰ ਤੇ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹੈ, ਉਹ ਜੀਵ ਪਰਮਾਤਮਾ ਦੇ ਨਾਮ ਨਾਲ ਰੰਗਿਆ ਹੋਇਆ ਤੇ ਗੁਰੂ ਦੇ ਸਿਧਾਂਤ ਤੇ ਆਪਣਾ ਜੀਵਨ ਬਸਰ ਕਰਦਾ ਹੈ, ਉਹਨੂੰ ਕਿਸੇ ਵੀ ਕਿਸਮ ਦਾ ਦੁੱਖ ਨਹੀਂ ਪਾਉਂਦਾ, ਸਤਾ ਨਹੀਂ ਸਕਦਾ ਕਿਸੇ ਵੀ ਕਿਸਮ ਦਾ ਦੁੱਖ। ਕਿਉਂਕਿ ਇਤਿਹਾਸ ਗਵਾਹ ਹੈ, ਆਰੇ ਵੀ ਚੱਲ ਗਏ, ਖੋਪਰ ਵੀ ਟੁੱਟ ਗਏ, ਚਰਖੜੀਆਂ ਤੇ ਵੀ ਚੜ੍ਹ ਗਏ, ਦੇਗਾਂ ਵਿੱਚ ਵੀ ਬਾਲੇ ਗਏ, ਪੁੱਠੀਆਂ ਖੱਲਾਂ ਵੀ ਉਤਾਰਤੀਆਂ। ਤੇ ਜਿਹਨੂੰ ਇਸ ਗੱਲ ਦਾ ਗਿਆਨ ਨਹੀਂ, ਉਹ ਕਹੂਗਾ ਵੀ ਦੁੱਖ ਕਿਉਂ ਨਹੀਂ ਆਇਆ, ਲੈ ਇੰਨਾ ਕੁਛ ਤਾਂ ਹੋ ਗਿਆ। ਸਰੀਰ ਭਾਵੇਂ ਚੀਰਿਆ ਗਿਆ, ਚਾਹੇ ਦੇਗ ਵਿੱਚ ਬਾਲਿਆ ਗਿਆ, ਪਰ ਮਨ ਦੁਖੀ ਨਹੀਂ ਹੋਣ ਦਿੱਤਾ ਪ੍ਰਭੂ ਪਰਮਾਤਮਾ ਨੇ। ਉਹ ਮਨ ਕਰਕੇ ਨਹੀਂ ਦੁਖੀ ਹੋਏ ਗੁਰੂ ਦੇ ਪਿਆਰੇ। ਇਹ ਆਪਾਂ ਭਾਵ ਸਮਝਾਂਗੇ ਵੀ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਉਹਨੂੰ ਕਿਸੇ ਵੀ ਕਿਸਮ ਦਾ ਦੁੱਖ ਨਹੀਂ ਸਤਾਉਂਦਾ। ਸਿਰ ਜਾਏ ਤਾਂ ਜਾਏ, ਸਿੱਖੀ ਸਦਕ ਨਾ ਜਾਏ। ਆਪਣੇ ਗੁਰੂ ਤੋਂ ਸਦਾ ਕੁਰਬਾਨ ਹੋਣ ਵਾਲੇ ਗੁਰੂ ਦੇ ਪਿਆਰੇ। ਤੇ ਜੋ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਅਠਾਰਾਂ ਤੇ ਸੁਭਾਏਮਾਨ ਪੜ੍ਹਿਆ ਸ਼ਬਦ, ਉਹ ਵੀ ਕੁਛ ਐਸੀ ਗੱਲ ਹੀ ਸਮਝਾਉਂਦੇ ਨੇ, ਭਏ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਏ। ਉਹਨੇ ਆਪਣੀ ਜ਼ਿੰਦਗੀ ਦੇ ਸਾਰੇ ਮਨੋਰਥ ਪ੍ਰਾਪਤ ਕਰ ਲਏ ਜਿਹਦੇ ਤੇ ਗੁਰੂ ਦੀ ਕਿਰਪਾ ਹੈ। ਅਸਥਿਰ ਭਏ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ। ਬਸ ਉਹਨਾਂ ਨੂੰ ਇੱਕ ਇਹੀ ਚੇਟਕ ਲੱਗੀ ਰਹਿੰਦੀ ਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣੇ ਨੇ, ਉਸ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਕੁਰਬਾਨ ਹੋਣਾ, ਗੁਰੂ ਦੇ ਸਿਧਾਂਤ ਤੋਂ ਕੁਰਬਾਨ ਹੋਣਾ, ਇਹੀ ਉਹਨਾਂ ਦੀ ਬਿਰਤੀ ਬਣੀ ਰਹਿੰਦੀ ਆ ਗੁਰਮੁਖ ਪਿਆਰਿਆਂ ਦੀ। ਗੁਰਮੁਖ ਪਿਆਰੇ ਲਫ਼ਜ਼ ਸਾਂਝਾ ਹੈ, ਉਹਨਾਂ ਵਿੱਚ ਭੈਣਾਂ ਵੀ ਨੇ, ਬੀਬੀਆਂ। ਦੇਖੋ, ਸ਼ਹੀਦ ਸਿੰਘਾਂ ਸਿੰਘਣੀਆਂ ਦੀ ਗੱਲ ਕਰਦੇ ਹਾਂ ਆਪਾਂ ਜਦੋਂ ਅਰਦਾਸ ਵਿੱਚ ਨਾਂ ਲੈਂਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨਾਰਿਆਂ ਨਾਲ ਚਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਧਰਮ ਨਹੀਂ ਹਾਰਿਆ ਦਾ ਭਾਵ ਇਹੀ ਆ ਵੀ ਗੁਰੂ ਤੋਂ ਬੇਮੁਖ ਨਹੀਂ ਹੋਏ, ਆਪਣਾ ਧਰਮ ਨਿਭਾਇਆ। ਧਰਮ ਨਿਭਾਉਣਾ ਕੀ ਹੁੰਦਾ? ਸੱਚ ਤੇ ਪਹਿਰਾ ਦੇਣਾ, ਇਹ ਧਰਮ ਨਿਭਾਉਣਾ। ਨਹੀਂ ਤਾਂ ਆਪਾਂ ਹੁਣ ਧਰਮੀ ਤਾਂ ਆਪਾਂ ਆਪਣੇ ਆਪ ਨੂੰ ਹਰੇਕ ਹੀ ਅਖਵਾਉਂਦਾ ਵੀ ਮੈਂ ਧਰਮੀ ਹਾਂ, ਵੀ ਧਰਮ ਨਿਭਾਉਂਦਾ ਨਹੀਂ।
ਇਹਦਾ ਭਾਵ ਵੀ ਸਮਝ ਲੈਂਦੇ ਹਾਂ ਵੀ ਕੋਈ ਵੱਡਾ ਅਫਸਰ ਆ, ਉਹ ਆਪਣਾ ਧਰਮ ਨਿਭਾਏ, ਜਿਹੜੀ ਉਹਦੀ ਡਿਊਟੀ ਬਣਦੀ ਆ ਇਮਾਨਦਾਰੀ ਨਾਲ ਕਰੇ, ਹੇਰ ਫੇਰ ਨਾ ਕਿਸੇ ਵੀ ਕਿਸਮ ਦੀ ਕਰੇ। ਡਾਕਟਰ ਆ, ਉਹ ਆਪਣਾ ਧਰਮ ਨਿਭਾਏ, ਇਲਾਜ ਕਰੇ, ਪੈਸੇ ਦੀ ਖਾਤਰ ਵੈਂਟੀਲੇਟਰ 'ਤੇ ਚਾੜ੍ਹ ਕੇ ਰੁਪਈਏ ਨਾ ਕਮਾਵੇ, ਆਪਣਾ ਧਰਮ ਅਦਾ ਕਰੇ। ਉਹਦਾ ਧਰਮ ਆ ਇਹ ਮਰੀਜ਼ ਦਾ ਇਲਾਜ ਕਰਨਾ, ਕਿਸੇ ਦਾ ਐਕਸੀਡੈਂਟ ਹੋ ਗਿਆ ਉਹਦਾ ਇਲਾਜ ਕਰਨਾ। ਚਲੋ ਬਣਦੀ ਫੀਸ ਤਾਂ ਲੈਣੀ ਆ, ਇਹ ਨਹੀਂ ਗੱਲ ਵੀ ਪੈਸੇ ਲੈਣੇ ਨਹੀਂ, ਜਿਹੜੀ ਬਣਦੀ ਆ ਫੀਸ ਉਹ ਤਾਂ ਲੈਣੀ ਆ, ਦਵਾਈਆਂ ਦੇ ਪੈਸੇ ਵੀ ਲੈਣੇ ਆ, ਪਰ ਆਪਦਾ ਧਰਮ ਨਿਭਾਏ, ਹੇਰ ਫੇਰ ਨਾ ਕਰੇ ਵੀ ਚੱਲ ਕੋਈ ਨਾ ਹੁਣ ਪਾਰਟੀ ਵੱਡੀ ਆ, ਪੈਸੇ ਵਾਲੀ ਆ ਅਤੇ ਦੇਖਦੇ ਆ ਕਿੰਨਾ ਕੁ ਚਿਰ ਪੈਸਾ ਭਰਦੇ ਆ, ਉਨਾ ਚਿਰ ਵੈਂਟੀਲੇਟਰ 'ਤੇ। ਇਹ ਸੱਚ ਆ ਜੀ। ਮਹਾਰਾਜ ਕਹਿੰਦੇ ਅਸਥਿਰ ਭਏ ਲਾਗ ਹਰਿ ਚਰਨੀ ਗੋਬਿੰਦ ਕੇ ਗੁਣ ਗਾਏ। ਭਲੋ ਸਮੂਰਤ ਪੂਰਾ ਸਾਂਤ ਸਹਿਜ ਆਨੰਦ ਨਾਮ ਜਪ ਬਾਜੇ ਅਨਹਦ ਤੂਰਾ। ਇਹੀ ਨਾਮ ਜਪਣਾ ਜੀ, ਆਪਣਾ ਧਰਮ ਕਮਾਉਣਾ। ਪ੍ਰਭੂ ਪਰਮਾਤਮਾ ਦਾ ਨਾਮ ਆ, ਜੀਭਾਂ ਨਾਲ ਤਾਂ ਬੋਲਣਾ ਹੀ, ਆਪਾਂ ਗੁਣ ਗਾਉਣੇ ਨੇ ਉਹਦੇ, ਪਰ ਜਿਹੜਾ ਆਪਣਾ ਇਮਾਨਦਾਰੀ ਦੇ ਨਾਲ ਕੰਮ ਕਰਨਾ, ਇਹ ਧਰਮ ਕਮਾਉਣਾ ਹੈ। ਰਹਾਉ। ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ। ਪਹਿਲਾਂ ਆਪਾਂ ਪੰਕਤੀ ਪੜ੍ਹੀ ਆ, ਭਏ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਏ। ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਪ੍ਰਾਪਤ ਕਰਨੀ ਆ, ਫਿਰ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਅਸਥਿਰ ਭਏ ਲਾਗ ਹਰ ਚਰਨੀ, ਆਪਣੇ ਮਨ ਨੂੰ ਟਿਕਾ ਕੇ ਰੱਖੇ, ਡਿੱਗਣ ਡੋਲਣ ਨਾ ਦੇਵੇ ਵੀ ਜਦੋਂ ਚੱਲ ਕੋਈ ਕਿਤੇ ਮੌਕਾ ਬਣ ਗਿਆ ਪੈਸੇ ਕਮਾਉਣ ਦਾ, ਉਦੋਂ ਲਾਲਚ ਵੱਸ ਹੋ ਕੇ ਚੱਕ ਦੇ ਫੱਟੇ, ਕੋਈ ਨਹੀਂ ਕਿਹੜਾ ਦੇਖਦਾ ਕੋਈ ਨਾ। ਸਦਾ ਹੀ ਆਪਣਾ ਮਨ ਨੂੰ ਟਿਕਾਅ ਵਿੱਚ ਰੱਖੇ। ਅਸਥਿਰ ਭਏ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ। ਫਿਰ ਪ੍ਰਭੂ ਪਰਮਾਤਮਾ ਦੇ ਗੁਣ ਵੀ ਗਾਉਣੇ ਆ ਤੇ ਆਪਣਾ ਇਮਾਨਦਾਰੀ ਨਾਲ ਵੀ ਕੰਮ ਕਰਨਾ, ਇਹ ਗੱਲ ਆਪਾਂ ਸਮਝ ਲਈ। ਚਾਹੇ ਮਜ਼ਦੂਰ ਤੋਂ ਲਾ ਕੇ ਵੱਡੇ ਲੀਡਰ ਤੱਕ ਕਹਿ ਲਓ, ਉਹਦੇ ਵਿੱਚ ਡਾਕਟਰ, ਮਾਸਟਰ, ਅਫੀਸਰ ਸਭ ਆ ਗਏ। ਭਲੋ ਸਮੂਰਤ ਪੂਰਾ, ਇਹ ਫਿਰ ਤੇਰਾ ਭਾਈ ਮਨੋਰਥ ਪੂਰਾ ਹੋ ਜਾਏਗਾ। ਸਾਂਤ ਸਹਿਜ ਆਨੰਦ ਨਾਮ ਜਪ ਬਾਜੇ ਅਨਹਦ ਤੂਰਾ। ਫਿਰ ਉਹ ਪ੍ਰਭੂ ਪਰਮਾਤਮਾ ਦੀ ਧੁਨ ਦੇ ਅਨਹਦ ਬਾਜੇ ਵੱਜਣ ਲੱਗ ਜਾਂਦੇ ਨੇ ਮਨੁੱਖ ਦੇ ਹਿਰਦੇ ਘਰ ਵਿੱਚ। ਰਹਾਉ। ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ। ਮਿਲੇ ਸੁਆਮੀ ਪ੍ਰੀਤਮ ਆਪਣੇ, ਜਦੋਂ ਆਪਣੇ ਗੁਰੂ ਨੂੰ ਮਿਲਦਾ ਨਾ, ਮਨ ਕਰਕੇ ਮਿਲਦਾ ਜਦੋਂ ਮਨੁੱਖ, ਫਿਰ ਘਰ ਮੰਦਰ ਸੁਖਦਾਈ, ਫਿਰ ਹਿਰਦੇ ਘਰ ਵਿੱਚ ਵੀ ਸੁੱਖ ਹੁੰਦੇ ਨੇ ਤੇ ਸਰੀਰ ਕਰਕੇ ਵੀ ਸੁਖੀ।
ਹਰ ਨਾਮ ਨਿਧਾਨ ਨਾਨਕ ਜਨ ਪਾਇਆ, ਸਗਲੀ ਇੱਛ ਪੁਜਾਈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਹਰੀ ਪ੍ਰਭੂ ਪਰਮਾਤਮਾ ਦਾ ਖਜ਼ਾਨਾ, ਉਹ ਨਾਮ ਨਿਧਾਨ ਖਜ਼ਾਨਾ ਪ੍ਰਾਪਤ ਕਰ ਲਿਆ, ਫਿਰ ਸਗਲੀ ਇੱਛ ਪੁਜਾਈ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਗਿਆ। ਇਹਨੂੰ ਹੀ ਆਪਾਂ ਇਹ ਕਹਿ ਸਕਦੇ ਹਾਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਿਹਦੇ ਜਿਹਦੇ ਸਿਰ ਤੇ ਗੁਰੂ ਦਾ ਗਿਆਨ ਟਿਕਿਆ ਰਹਿੰਦਾ ਹੈ, ਉਹ ਸਦਾ ਹੀ ਸੁੱਖ ਪ੍ਰਾਪਤ ਕਰਦਾ ਹੈ ਮਨੁੱਖ। ਉਹ ਆਪਾਂ ਨਿਗਾਹ ਮਾਰ ਲਈ ਇਤਿਹਾਸ ਵੱਲੀ ਵੀ ਚਰਖੜੀਆਂ ਤੇ ਚੜ੍ਹਨ ਵਾਲੇ ਵੀ ਖੁਸ਼ ਆ, ਦੇਗਾਂ ਵਿੱਚ ਕੜ੍ਹਨ ਵਾਲੇ ਵੀ ਖੁਸ਼ ਆ, ਚੜ੍ਹਦੀ ਕਲਾ ਵਿੱਚ ਖੋਪਰ ਤੁੜਾਉਣ ਵਾਲਾ ਵੀ ਤੇ ਆਰੇ ਨਾਲ ਤਨ ਨੂੰ ਚਿਰਾਉਣ ਵਾਲਾ ਵੀ ਖੁਸ਼ ਆ, ਕਹਿੰਦਾ ਗੁਰੂ ਵੱਲੀ ਮੁੱਖ ਹੋਵੇ। ਇਸੇ ਨੂੰ ਕਹਿ ਸਕਦੇ ਹਾਂ ਆਪਾਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਉਹ ਕਿਸੇ ਵੀ ਕਿਸਮ ਦਾ ਆਪਣੇ ਸਰੀਰ ਤੇ ਕਸ਼ਟ ਨੂੰ ਸਹਿ ਲੈਂਦਾ, ਪਰ ਗੁਰੂ ਵੱਲੋਂ ਬੇਮੁਖ ਨਹੀਂ ਬੇਮੁਖ ਨਹੀਂ ਹੁੰਦਾ। ਤੇ ਫਿਰ ਜਿਹੜਾ ਆਪਾਂ ਲੜੀਵਾਰ ਕਰਦੇ ਹਾਂ, ਉਹਦੇ ਵਿੱਚ ਦੱਸਦੇ ਨੇ ਮਹਾਰਾਜ, ਹਿਰਦੇ ਜਿਨ ਕੇ ਕਪਟ ਵਸੇ ਬਾਹਰੋਂ ਸੰਤ ਕਹਾਈ। ਫਿਰ ਕਈਆਂ ਦੇ ਆਏ ਆ ਪਹਿਰਾਵੇ ਦਾ ਹੀ ਹੁੰਦਾ ਸਾਰਾ, ਹਿਰਦੇ ਵਿੱਚ ਕਪਟ ਵਸਦਾ ਹੁੰਦਾ, ਕੂੜ ਕਬਾੜ, ਚੋਰੀ ਜਾਰੀ, ਠੱਗੀ, ਬੇਈਮਾਨੀ, ਵਿਸੇ ਵਿਕਾਰ, ਤੇ ਬਾਹਰੋਂ ਆਪਣੇ ਆਪ ਨੂੰ ਸੰਤ ਅਖਵਾਉਂਦਾ ਤੇ ਗੁਰਸਿੱਖ ਅਖਵਾਉਂਦਾ। ਇਹ ਆਪਾਂ ਕੱਲ੍ਹ ਪੰਕਤੀਆਂ ਪੜ੍ਹੀਆਂ ਸੀ। ਤ੍ਰਿਸ਼ਨਾ ਮੂਲ ਨ ਚੂਕੀ ਅੰਤ ਗਏ ਪਛਤਾਏ। ਉਹਨਾਂ ਦੀ ਤ੍ਰਿਸ਼ਨਾ ਨਹੀਂ ਖਤਮ ਹੁੰਦੀ, ਉਹ ਤ੍ਰਿਸ਼ਨਾ ਵਿੱਚ ਹੀ ਭਟਕਦੇ ਭਟਕਦੇ ਮਰ ਜਾਂਦੇ ਨੇ, ਸੰਸਾਰ ਤੋਂ ਚਲੇ ਜਾਂਦੇ ਨੇ, ਅੰਤ ਨੂੰ ਪਛਤਾਉਂਦੇ ਨੇ। ਤ੍ਰਿਸ਼ਨਾ ਮੂਲ ਨਾ ਚੂਕੀ ਅੰਤ ਗਏ ਪਛਤਾਏ। ਜਦੋਂ ਆਖਰੀ ਸਮਾਂ ਆ ਜਾਂਦਾ ਫਿਰ ਪਛਤਾਉਣਾ ਪੈਂਦਾ ਵੀ ਕੰਮ ਕੋਈ ਚੰਗਾ ਕੀਤਾ ਨਹੀਂ ਜ਼ਿੰਦਗੀ 'ਚ, ਐਵੇਂ ਹੀ ਹੀਰੇ ਵਰਗਾ ਜਨਮ ਗਵਾ ਲਿਆ ਮਨੁੱਖਾ। ਅੱਗੇ ਦੱਸਦੇ ਨੇ ਮਹਾਰਾਜ, ਅਨੇਕ ਤੀਰਥ ਜੇ ਯਤਨ ਕਰੇ ਤਾਂ ਅੰਤਰ ਕੀ ਹਉਮੈ ਕਦੇ ਨਾ ਜਾਏ। ਮਹਾਰਾਜ ਕਹਿੰਦੇ ਜੇ ਕੋਈ ਮਨੁੱਖ ਅਨੇਕਾਂ ਤੀਰਥਾਂ ਦੇ ਇਸ਼ਨਾਨ ਦਾ ਯਤਨ ਕਰੇ, ਕਰਦਾ ਰਹੇ, ਤਾਂ ਵੀ ਉਸ ਦੇ ਅੰਦਰ ਦੀ ਹਉਮੈ ਦੀ ਮੈਲ ਨਹੀਂ ਉਤਰਦੀ। ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਮਹਾਰਾਜ ਕਹਿੰਦੇ ਜਿਸ ਦੇ ਅੰਦਰੋਂ ਦੁਬਿਧਾ ਨਹੀਂ ਜਾਂਦੀ, ਜਿਸ ਨਰ ਦੇ, ਬੀਬੀ ਆ ਚਾਹੇ ਭਾਈ ਆ, ਨਰ ਨਾਰੀ, ਜਿਸ ਦੇ ਅੰਦਰੋਂ ਦੁਬਿਧਾ ਨਹੀਂ ਜਾਂਦੀ, ਮਹਾਰਾਜ ਕਹਿੰਦੇ ਉਹਨੂੰ ਧਰਮ ਰਾਏ ਸਜਾਏ ਦਿੰਦਾ ਆ। ਲਿਖਿਆ ਜੀ ਪਾਵਨ ਪਵਿੱਤਰ ਅੰਗ ਚਾਰ ਸੌ ਇਕਾਨਵੇਂ ਤੇ, ਜਿਸ ਨਰ ਕੀ ਦੁਬਿਧਾ ਨਾ ਜਾਏ, ਮਹਾਰਾਜ ਕਹਿੰਦੇ ਧਰਮ ਰਾਏ ਤਿਸ ਦੇ ਸਜਾਏ। ਤੇ ਜਿਸ ਮਨੁੱਖ ਦੇ ਮਨ ਦਾ ਖੰਡਾਓ ਖੰਡਾਓ ਖੰਡਾਓ, ਖਿੜਿਆ ਖਿੰਡਿਆ ਰਹਿੰਦਾ ਮਨ ਵੀ ਇੱਥੇ ਵੀ ਜਾ ਆਉਂਦੇ, ਉੱਥੇ ਵੀ ਜਾ ਆਉਂਦੇ, ਆਹ ਵੀ ਕਰ ਆਉਂਦੇ, ਉਹ ਵੀ ਪੂਜਾ ਕਰ ਲਈ, ਆਹ ਵੀ ਕਰ ਲਈ, ਇਹ ਮਨ ਖਿੰਡਿਆ ਰਹਿੰਦਾ। ਫਿਰ ਖਿੰਡੇ ਹੋਏ ਮਨ ਨੂੰ ਇਕੱਠਾ ਕਰਨਾ ਮੁਸ਼ਕਲ ਆ। ਮਹਾਰਾਜ ਕਹਿੰਦੇ ਜਿਸ ਮਨੁੱਖ ਦੇ ਮਨ ਦਾ ਖੰਡਾਓ ਦੂਰ ਨਹੀਂ ਹੁੰਦਾ, ਉਹ ਮਾਇਆ ਦੇ ਮੋਹ ਵਿੱਚ ਭਟਕਦਾ ਰਹਿੰਦਾ ਹੈ, ਉਸ ਨੂੰ ਧਰਮ ਰਾਜਾ ਸਜ਼ਾ ਦਿੰਦਾ ਹੈ। ਕਰਮ ਹੋਵੇ ਸੋਈ ਜਨ ਪਾਏ, ਗੁਰਮੁਖ ਬੁੱਝੇ ਕੋਈ। ਮਹਾਰਾਜ ਕਹਿੰਦੇ ਜਿਸ ਮਨੁੱਖ ਉੱਤੇ ਪ੍ਰਮਾਤਮਾ ਦੀ ਬਖਸ਼ਿਸ਼ ਹੋਵੇ, ਉਹੀ ਮਨੁੱਖ ਪ੍ਰਮਾਤਮਾ ਨੂੰ ਮਿਲਦਾ ਹੈ, ਪਰ ਉਂਝ ਕੋਈ ਬਿਰਲਾ ਮਨੁੱਖ ਹੀ ਗੁਰੂ ਦੀ ਸ਼ਰਨ ਪੈ ਕੇ ਇਹ ਭੇਦ ਸਮਝਦਾ ਹੈ। ਨਹੀਂ ਤਾਂ ਸੱਚ ਦੀ ਗੱਲ ਹੁੰਦੀ ਆ ਉਦੋਂ ਹੀ ਉੱਠ ਕੇ ਤੁਰ ਪੈਂਦਾ ਅਗਲਾ, ਕਿਉਂਕਿ ਸੱਚ ਸੁਣਨਾ ਬਹੁਤ ਔਖਾ ਆ। ਜਦੋਂ ਦੁਬਿਧਾ ਦੀ ਗੱਲ ਆਈ ਆ ਵੀ ਮਨ ਖਿੰਡਿਆ ਹੋਇਆ ਇਕੱਠਾ ਨਹੀਂ ਹੁੰਦਾ, ਇਹ ਗੱਲ ਹੋਈ, ਚਲੋ ਜੀ ਗੁਰੂ ਨੂੰ ਸੁਣਨਾ ਬਹੁਤ ਔਖਾ ਜੀ, ਬਹੁਤ ਬੱਠਲ ਜਿੱਡਾ ਦਿਲ ਚਾਹੀਦਾ ਗੁਰੂ ਨੂੰ ਸੁਣਨ ਵਾਸਤੇ। ਅੱਗੇ ਮਹਾਰਾਜ ਨੇ ਦੱਸਿਆ, ਨਾਨਕ ਵਿੱਚੋਂ ਹਉਮੈ ਮਾਰੇ ਤਾਂ ਹਰ ਭੇਟੇ ਸੋਈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜਦੋਂ ਜਿਹੜਾ ਮਨੁੱਖ ਆਪਣੇ ਮਨ ਵਿੱਚੋਂ ਹਉਮੈ ਨੂੰ ਮਾਰ ਮੁਕਾਉਂਦਾ ਹੈ, ਤਦੋਂ ਉਹੀ ਮਨੁੱਖ ਪ੍ਰਮਾਤਮਾ ਨੂੰ ਮਿਲਦਾ ਹੈ। ਜਦ ਤਾਂ ਹਉਮੈ ਹੰਕਾਰ ਹੀ ਚੱਕਿਆ ਫਿਰਦਾ, ਫਿਰ ਤਾਂ ਬਹੁਤ ਦੂਰ ਰਹਿੰਦਾ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇ ਮੁਖ ਲਾਇਆ। ਹਉਮੈ ਹੰਕਾਰ ਹੀ ਆ, ਇਹਨਾਂ ਵੱਲ ਤਾਂ ਪਿੱਠ ਕਰਦਾ ਗੁਰੂ, ਹਉਮੈ ਹੰਕਾਰੀਆਂ ਵੱਲੀ ਤਾਂ। ਗੂਜਰੀ ਮਹੱਲਾ ਤੀਜਾ। ਤਿਸ ਜਨ ਸਾਂਤ ਸਦਾ ਮਤ ਨਿਹਚਲ, ਜਿਸ ਕਾ ਅਭਿਮਾਨ ਗਵਾਏ। ਪਰਮਾਤਮਾ ਜਿਸ ਮਨੁੱਖ ਦਾ ਹੰਕਾਰ ਦੂਰ ਕਰ ਦਿੰਦਾ ਹੈ, ਮਹਾਰਾਜ ਕਹਿੰਦੇ ਉਸ ਉਸ ਮਨੁੱਖ ਨੂੰ ਆਤਮਿਕ ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ। ਉਸ ਦੀ ਅਕਲ ਮਾਇਆ ਮੋਹ ਵਿੱਚ ਡੋਲਣੋਂ ਹਟ ਜਾਂਦੀ ਹੈ। ਸੋ ਜਨ ਨਿਰਮਲ ਜੇ ਗੁਰਮੁਖ ਬੂਝੇ, ਹਰ ਚਰਨੀ ਚਿਤ ਲਾਏ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਇਹ ਭੇਦ ਸਮਝ ਲੈਂਦਾ ਹੈ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਆਪਣਾ ਚਿੱਤ ਜੋੜਦਾ ਹੈ, ਉਹ ਮਨੁੱਖ ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ। ਹਰ ਚੇਤ ਅਚੇਤ ਮਨਾ, ਜੋ ਇੱਛੇ ਸੋ ਫਲ ਹੋਈ। ਹੇ ਮੇਰੇ ਗਾਫਲ ਮਨ, ਪਰਮਾਤਮਾ ਨੂੰ ਚੇਤੇ ਕਰਦਾ ਰਹੋ, ਤੈਨੂੰ ਉਹੀ ਫਲ ਮਿਲੇਗਾ ਜਿਹੜਾ ਤੂੰ ਮੰਗੇਗਾ।
ਗੁਰ ਪ੍ਰਸਾਦੀ ਹਰ ਰਸ ਪਾਵੇ, ਪੀਵਤ ਰਹੇ ਸਦਾ ਸੁਖ ਹੋਈ। ਰਹਾਉ। ਗੁਰੂ ਦੀ ਸ਼ਰਨ ਪਓ ਭਾਈ, ਗੁਰੂ ਦੀ ਕਿਰਪਾ ਨਾਲ ਤੂੰ ਪ੍ਰਮਾਤਮਾ ਦੇ ਨਾਮ ਦਾ ਰਸ ਹਾਸਲ ਕਰ ਲਏਗਾ ਤੇ ਜੇ ਤੂੰ ਉਸ ਰਸ ਨੂੰ ਪੀਂਦਾ ਰਹੇਗਾ ਤਾਂ ਤੈਨੂੰ ਸਦਾ ਆਨੰਦ ਮਿਲਿਆ ਰਹੇਗਾ। ਮਹਾਰਾਜ ਕਹਿੰਦੇ ਨੇ, ਰਹਾਉ। ਸਤਿਗੁਰ ਭੇਟੇ ਤਾਂ ਪਾਰਸ ਹੋਵੇ, ਪਾਰਸ ਹੋਏ ਤਾਂ ਪੂਜ ਕਰਾਏ। ਜਦੋਂ ਕਿਸੇ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ ਤਦੋਂ ਉਹ ਪਾਰਸ ਬਣ ਜਾਂਦਾ ਹੈ। ਪਾਰਸ ਦਾ ਭਾਵ ਹੋਰ ਮਨੁੱਖਾਂ ਨੂੰ ਵੀ ਉਸੇ ਜੀਵਨ ਵਾਲਾ ਬਣਾਉਣ ਜੋਗਾ ਹੋ ਜਾਂਦਾ ਹੈ। ਜਦੋਂ ਉਹ ਪਾਰਸ ਬਣਦਾ ਹੈ ਤਦੋਂ ਲੋਕਾਂ ਪਾਸੋਂ ਆਦਰ ਮਾਣ ਹਾਸਲ ਕਰਦਾ ਹੈ। ਕਹਿਣ ਦਾ ਭਾਵ ਵੀ ਗੁਰਮੁਖ ਪਿਆਰਾ ਜਦੋਂ ਆਪ ਵਿਸ਼ੇ ਵਿਕਾਰ ਛੱਡ ਕੇ ਗੁਰੂ ਦੇ ਗਿਆਨ ਨਾਲ ਜੁੜ ਜਾਂਦਾ ਨਾ, ਤੇ ਫਿਰ ਉਹ ਹੋਰਾਂ ਨੂੰ ਵੀ ਉਹ ਗੁਰੂ ਦੀ ਗੱਲ ਸੁਣਾਉਂਦਾ ਤੇ ਆਪਣੇ ਵਰਗੇ ਕਰ ਲੈਂਦਾ, ਉਹਨਾਂ ਨੂੰ ਵੀ ਸੰਸਾਰਕ ਰਹੁ ਰੀਤੀਆਂ ਰਸਮਾਂ ਰਿਵਾਜਾਂ ਤੋਂ ਬਚਾ ਲੈਂਦਾ ਤੇ ਗੁਰੂ ਦੇ ਚਰਨਾਂ ਨਾਲ ਜੋੜਨ ਦੀ ਕੋਸ਼ਿਸ਼ ਕਰਦਾ, ਤੇ ਸੁਣਨ ਵਾਲੇ ਗੁਰੂ ਦੇ ਪਿਆਰੇ ਨਾਮ ਬਾਣੀ ਨਾਲ ਜੁੜ ਜਾਂਦੇ ਨੇ। ਕਹਿੰਦੇ ਹੁੰਦਾ ਨਾ ਪਾਰਸ, ਪਾਰਸ ਸੁਣਿਆ ਹੀ ਆ ਆਪਾਂ, ਦੇਖਿਆ ਤਾਂ ਹੈ ਨਹੀਂ ਵੀ ਸੋਨੇ ਲੋਹੇ ਨੂੰ ਘਸਾ ਦਈਏ ਤਾਂ ਉਹ ਵੀ ਸੋਨਾ ਬਣ ਜਾਂਦਾ ਪਾਰਸ ਨਾਲ ਜੁੜ ਕੇ। ਪਾਰਸ ਵੀ ਇੱਕ ਸੋਨੇ ਦੀ ਧਾਤ ਹੀ ਹੈ ਨਾ। ਇਸੇ ਤਰ੍ਹਾਂ ਹੀ ਗੁਰਮੁਖ ਪਿਆਰੇ ਨੂੰ ਦੱਸਿਆ ਮਹਾਰਾਜ ਨੇ ਵੀ ਜਿਹੜਾ ਗੁਰਮੁਖ ਪਿਆਰਾ ਗੁਰੂ ਦੇ ਸਿਧਾਂਤ 'ਤੇ ਚੱਲਦਾ ਉਹ ਵੀ ਪਾਰਸ ਬਣ ਗਿਆ ਤੇ ਫਿਰ ਹੋਰਾਂ ਨੂੰ ਵੀ ਆਪਣੇ ਨਾਲ ਜੋੜ ਕੇ ਪਾਰਸ ਬਣਾ ਲੈਂਦਾ। ਉਹਦੇ ਵਿੱਚ ਬੀਬੀ ਵੀ ਹੋ ਸਕਦੀ ਆ, ਭਾਈ ਵੀ ਹੋ ਸਕਦਾ। ਜਿਹੜਾ ਗੁਰੂ ਦਾ ਪਿਆਰਾ ਗੁਰੂ ਦੇ ਸਿਧਾਂਤ 'ਤੇ ਚੱਲਦਾ, ਹੋਰਾਂ ਨੂੰ ਵੀ ਗੁਰੂ ਦੇ ਸਿਧਾਂਤ 'ਤੇ ਚੱਲਣ ਦੀ ਸਿੱਖਿਆ ਦਿੰਦਾ ਹੈ, ਤਾਂ ਉਹ ਵੀ ਉਹਨਾਂ ਦਾ ਗੁਰ ਗੁਰੂ ਪਿਆਰਿਆਂ ਤੋਂ ਪਰਮਾਤਮਾ ਦੇ ਗੁਣ ਸੁਣ ਕੇ ਗੁਰੂ ਦੇ ਸਿਧਾਂਤ 'ਤੇ ਚੱਲ ਕੇ ਆਪਣੇ ਮਨ ਨੂੰ, ਆਪਦੇ ਜੀਵਨ ਨੂੰ ਪਵਿੱਤਰ ਕਰ ਲੈਂਦਾ ਹੈ। ਜੋ ਉਸ ਪੂਜੇ ਸੋ ਫਲ ਪਾਏ, ਦਿਖਿਆ ਦੇਵੇ ਸਾਚ ਬੁਝਾਏ। ਮਹਾਰਾਜ ਕਹਿੰਦੇ ਜਿਹੜਾ ਵੀ ਮਨੁੱਖ ਉਸ ਦਾ ਆਦਰ ਕਰਦਾ ਹੈ ਗੁਰੂ ਪਿਆਰੇ ਦਾ, ਜਿਹੜਾ ਗੁਰੂ ਸਿਧਾਂਤ ਨਾਲ ਜੁੜਿਆ ਹੋਇਆ, ਸਿੱਖੀ ਸਿਧਾਂਤਾਂ ਨਾਲ ਜੁੜਿਆ ਹੋਇਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ, ਜਿਨ੍ਹਾਂ ਨੂੰ ਆਪਾਂ ਸ਼ਹੀਦ ਸਿੰਘ ਸਿੰਘਣੀਆਂ ਕਹਿੰਦੇ ਹਾਂ, ਜੇ ਉਹਨਾਂ ਦਾ ਸੰਗ ਕਰੀਏ, ਉਹਨਾਂ ਦੀ ਰੀਸ ਕਰੀਏ ਤਾਂ ਸਾਡਾ ਵੀ ਜੀਵਨ ਉਹੋ ਜਿਹਾ ਹੋ ਜਾਏਗਾ। ਲਿਖਿਆ ਮਹਾਰਾਜ ਨੇ, ਜੋ ਉਸ ਪੂਜੇ ਸੋ ਫਲ ਪਾਏ, ਦਿਖਿਆ ਦੇਵੇ ਸੱਚ ਬੁਝਾਏ। ਜਿਹੜਾ ਵੀ ਮਨੁੱਖ ਉਸ ਦਾ ਆਦਰ ਕਰਦਾ ਹੈ ਉਹ ਉੱਚਾ ਆਤਮਿਕ ਜੀਵਨ ਰੂਪ ਫਲ ਪ੍ਰਾਪਤ ਕਰਦਾ ਹੈ। ਪਾਰਸ ਬਣਿਆ ਹੋਇਆ ਮਨੁੱਖ ਹੋਰਨਾਂ ਨੂੰ ਉੱਚੇ ਜੀਵਨ ਦੀ ਸਿੱਖਿਆ ਦਿੰਦਾ ਹੈ ਤੇ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਸਿਮਰਨ ਦੀ ਅਕਲ ਦਿੰਦਾ ਹੈ।
ਜਿਵੇਂ ਹੁਣ ਆਪਾਂ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰਨਾ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰਨਾ, ਗੁਰਬਾਣੀ ਸੁਣਨੀ ਹੈ ਪੈਂਤੀ ਮਹਾਂਪੁਰਖਾਂ ਦੀ ਸੰਗਤ ਹੈ, ਕਿਉਂਕਿ ਗੁਰੂ ਦੇ ਬਚਨ ਸੁਣ ਕੇ ਸਾਡਾ ਵੀ ਮਨ ਕਿਤੇ ਭਿੱਜ ਗਿਆ, ਗੁਰੂ ਦੇ ਚਰਨਾਂ ਨਾਲ ਜੁੜ ਗਿਆ ਤੇ ਅਸੀਂ ਵੀ, ਸਾਡਾ ਵੀ ਜੀਵਨ ਸੋਨੇ ਵਰਗਾ ਹੋ ਗਿਆ, ਕੰਚਨ ਸੋਨੇ ਵਰਗਾ। ਪ੍ਰਭੂ ਪਰਮਾਤਮਾ ਦੇ ਨਾਮ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਪਵਿੱਤਰ ਕਰ ਲੈਂਦਾ ਮਨੁੱਖ। ਬਿਨ ਪਾਰਸੇ ਪੂਜ ਨ ਹੋਵੀ, ਬਿਨ ਮਨ ਪਰਚੇ ਅਵਰਾ ਸਮਝਾਏ। ਪੂਜਾ ਦਾ ਮਤਲਬ ਇਹੀ ਆ ਵੀ ਉਹਨਾਂ ਦਾ ਸੰਗ ਕਰਨਾ, ਚੰਗੀ ਬੁੱਧੀ ਵਾਲਿਆਂ ਤੋਂ, ਗੁਰਮੁਖ ਵਾਲਿਆਂ ਤੋਂ, ਗੁਰਮਤਿ ਵਾਲਿਆਂ ਤੋਂ ਆਪਾਂ ਵੀ ਸੋਝੀ ਲੈਣੀ ਆ ਤੇ ਆਪਣਾ ਵੀ ਜੀਵਨ ਉਹੋ ਜਿਹਾ ਹੋ ਜਾਏਗਾ। ਤੇ ਜੇ ਆਪਾਂ ਨਹੀਂ ਇੱਧਰ ਜਾਂਦੇ, ਫਿਰ ਮਹਾਰਾਜ ਨੇ ਇੱਥੇ ਲਿਖਿਆ, ਬਿਨ ਪਾਰਸੇ ਪੂਜ ਨਾ ਹੋਵੀ, ਬਿਨ ਮਨ ਪਰਚੇ ਅਵਰਾ ਸਮਝਾਏ। ਪਰ ਹੇ ਭਾਈ, ਪਾਰਸ ਬਣਨ ਤੋਂ ਬਿਨਾਂ ਦੁਨੀਆ ਪਾਸੋਂ ਆਦਰ ਮਾਣ ਨਹੀਂ ਮਿਲਦਾ। ਕਹਿਣ ਦਾ ਭਾਵ ਆ ਵੀ ਚੰਗੇ ਸੁਭਾਅ ਤੋਂ ਬਿਨਾਂ, ਚੰਗੇ ਕਰਮਾਂ ਤੋਂ ਬਿਨਾਂ, ਕਾਰੋ ਵਿਹਾਰ ਸਾਡੇ ਚੰਗੇ ਹੋਣ, ਮਿਹਨਤ ਮਜ਼ਦੂਰੀ ਸਾਡਾ ਕਾਰੋ ਵਿਹਾਰ ਚੰਗਾ ਹੋਵੇ, ਚਾਹੇ ਮਜ਼ਦੂਰ ਆ, ਚਾਹੇ ਸਰਵਿਸਮੈਨ ਆ, ਚਾਹੇ ਉਹ ਬਿਜ਼ਨਸਮੈਨ ਆ, ਚਾਹੇ ਕੋਈ ਲੀਡਰ ਆ, ਜੇ ਚੰਗੇ ਕੰਮ ਕਰਾਂਗੇ ਤਾਂ ਤਾਂ ਹੀ ਦੁਨੀਆ ਦੀ ਨਜ਼ਰ ਵਿੱਚ ਚੰਗੇ ਹੋਵਾਂਗੇ। ਜੇ ਨਹੀਂ ਤਾਂ ਫਿਰ ਮਹਾਰਾਜ ਕਹਿੰਦੇ, ਹੇ ਭਾਈ, ਪਾਰਸ ਬਣਨ ਤੋਂ ਬਿਨਾਂ ਦੁਨੀਆ ਪਾਸੋਂ ਆਦਰ ਮਾਣ ਨਹੀਂ ਮਿਲਦਾ, ਕਿਉਂਕਿ ਆਪਣਾ ਮਨ ਸਿਮਰਨ ਵਿੱਚ ਪਤੀਜਣ ਤੋਂ ਬਿਨਾਂ ਹੀ ਉਹ ਮਨੁੱਖ ਹੋਰਨਾਂ ਨੂੰ ਸਿਮਰਨ ਦੀ ਸਿੱਖਿਆ ਦਿੰਦਾ ਹੈ। ਜਿਹੜਾ ਬੰਦਾ ਸਿਮਰਨ ਵਿੱਚ ਜੁੜਿਆ ਭਾਈ, ਉਹ ਸਿਮਰਨ ਦੀ ਸਿੱਖਿਆ ਦੇਊਗਾ। ਜਿਹੜਾ ਭਾਈ ਉਰੇ ਪਰੇ ਜਾਂਦਾ, ਬਾਹਲੀਆਂ ਮੰਨਤਾਂ ਮੰਨਤਾਵਾਂ ਕਰਦਾ, ਉਹੋ ਜਿਹੀ ਸਿੱਖਿਆ ਦੇ ਦੂ। ਕਿਉਂ ਜਿਹੋ ਜਿਹਾ ਜੀਵਨ ਆ, ਉਹੋ ਜਿਹੀ ਸਿੱਖਿਆ ਹੀ ਦੇਊ। ਹੁਣ ਮਹਾਰਾਜ ਕਹਿੰਦੇ ਨੇ, ਗੁਰ ਗੁਰੂ ਸਦਾਏ ਅਗਿਆਨੀ ਅੰਧਾ, ਕਿਸ ਹੋਂ ਮਾਰਗ ਪਾਏ। ਗੁਰੂ ਸਦਾਏ ਅਗਿਆਨੀ ਅੰਧਾ, ਕਿਸ ਹੋਂ ਮਾਰਗ ਪਾਏ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਆਪ ਤਾਂ ਗਿਆਨ ਤੋਂ ਸੱਖਣਾ ਹੈ, ਕੋਈ ਗੁਰੂ ਬਾਰੇ ਗਿਆਨ ਨਹੀਂ ਹੈ, ਆਪ ਤਾਂ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਪਿਆ ਹੈ, ਪਰ ਆਪਣੇ ਆਪ ਨੂੰ ਗੁਰੂ ਅਖਵਾਉਂਦਾ ਹੈ, ਉਹ ਕਿਸੇ ਹੋਰ ਨੂੰ ਸਹੀ ਜੀਵਨ ਦੇ ਰਸਤੇ ਉੱਤੇ ਨਹੀਂ ਪਾ ਸਕਦਾ।
ਨਾਨਕ ਬਿਨ ਨਦਰੀ ਕਿਛੂ ਨ ਆਈਏ ਪਾਈਏ, ਨਾਨਕ ਬਿਨ ਨਦਰੀ ਕਿਛੂ ਨ ਪਾਈਏ, ਜਿਸ ਨਦਰ ਕਰੇ ਸੋ ਪਾਏ। ਗੁਰੂ ਮਹਾਰਾਜ ਕਹਿੰਦੇ, ਹੇ ਨਾਨਕ, ਕਿਸੇ ਦੇ ਵੱਸ ਦੀ ਗੱਲ ਨਹੀਂ, ਪਰਮਾਤਮਾ ਦੀ ਮਿਹਰ ਦੀ ਨਿਗਾਹ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਆਤਮਿਕ ਜੀਵਨ ਦੀ ਦਾਤ ਨਹੀਂ ਮਿਲਦੀ। ਜਿਸ ਮਨੁੱਖ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ, ਉਹ ਮਨੁੱਖ ਇਹ ਦਾਤ ਹਾਸਲ ਕਰ ਲੈਂਦਾ ਹੈ। ਗੁਰ ਪ੍ਰਸਾਦੀ ਦੇ ਵਡਿਆਈ ਆਪਣਾ ਸ਼ਬਦ ਵਰਤਾਏ। ਮਹਾਰਾਜ ਕਹਿੰਦੇ ਮਹਾਰਾਜ ਕਹਿੰਦੇ ਫਿਰ ਗੁਰੂ ਦੀ ਕਿਰਪਾ ਦੀ ਬਰਕਤ ਨਾਲ ਪਰਮਾਤਮਾ ਜਿਸ ਮਨੁੱਖ ਨੂੰ ਵਡਿਆਈ ਬਖਸ਼ਦਾ ਹੈ, ਉਸ ਦੇ ਹਿਰਦੇ ਵਿੱਚ ਆਪਣੀ ਸਿਫਤ ਸਲਾਹ ਦੀ ਬਾਣੀ ਵਸਾਉਂਦਾ ਹੈ। ਹੁਣ ਇੱਥੇ ਇਹ ਗੱਲ ਭਾਵ ਪੂਰਾ ਸਮਝ ਆ ਗਈ ਆਪਾਂ ਨੂੰ ਵੀ ਗੁਰੂ ਦੀ ਸੰਗਤ ਕਰਨ ਦਾ ਨਾਲ ਹੀ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹੋਣੀ ਆ। ਗੁਰੂ ਦੀ ਬਾਣੀ ਸੁਣਨੀ ਆ, ਸ਼ਬਦ ਵਿਚਾਰ ਸੁਣਨੀ ਆ, ਕਥਾ ਕੀਰਤਨ ਸੁਣ ਕੇ ਆਪਣੇ ਜੀਵਨ ਨੂੰ ਗੁਰਬਾਣੀ ਮੁਤਾਬਕ ਜੀਣ ਦੀ ਕੋਸ਼ਿਸ਼ ਕਰਨੀ ਆ, ਫਿਰ ਉਹ ਬਖਸ਼ਿਸ਼ ਹੋਊਗੀ ਪ੍ਰਭੂ ਪਰਮਾਤਮਾ ਦੀ, ਫਿਰ ਮਨੁੱਖਾ ਜੀਵਨ ਲੇਖੇ ਲੱਗ ਜਾਏਗਾ। ਮਹਾਰਾਜ ਕਹਿੰਦੇ ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗੂਜਰੀ ਮਹੱਲਾ ਤੀਜਾ ਪੰਚ ਪਦੇ, ਨਾ ਕਾਸੀ ਮਤ ਉਪਜੈ ਨਾ ਕਾਂਸੀ ਮਤ ਜਾਏ। ਜਿਵੇਂ ਕਿ ਭਗਤ ਪਿਆਰਿਆਂ ਦੀਆਂ ਬਾਣੀਆਂ ਦੇ ਵਿੱਚੋਂ, ਭਗਤ ਪਿਆਰਿਆਂ ਦੀ ਬਾਣੀ ਵਿੱਚੋਂ ਪੜ੍ਹਦੇ ਵੀ ਕਾਂਸੀ ਇੱਕ ਬਹੁਤ ਵਧੀਆ ਸ਼ਹਿਰ ਆ ਜਿੱਥੇ ਭਗਤਾਂ ਦੀ ਹੋਂਦ ਹੈ। ਤੇ ਪੁਜਾਰੀ ਕਹਿੰਦਾ ਜਿਹੜਾ ਕਾਂਸੀ ਵਿੱਚ ਰਹਿੰਦਾ ਹੈ ਜਾਂ ਕਾਂਸੀ ਵਿੱਚ ਸਰੀਰ ਛੱਡਦਾ ਹੈ ਤੇ ਉਹ ਸੁਰਗ ਨੂੰ ਜਾਂਦਾ ਹੈ। ਤੇ ਇੱਥੇ ਮਹਾਰਾਜ ਨੇ ਦੱਸਿਆ ਵੀ ਨਾ ਕਾਂਸੀ ਆਦਿਕ ਤੀਰਥਾਂ ਤੇ ਗਿਆਂ ਸੁਚੱਜੀ ਅਕਲ ਪੈਦਾ ਹੁੰਦੀ ਹੈ ਤੇ ਨਾ ਹੀ ਕਾਂਸੀ ਆਦਿਕ ਤੀਰਥਾਂ ਤੇ ਨਾ ਗਿਆਂ ਚੰਗੀ ਅਕਲ ਦੂਰ ਹੋ ਜਾਂਦੀ ਹੈ। ਵੀ ਜਿਹਦੇ ਕੋਲੇ ਗੁਰੂ ਦੀ ਮੱਤ ਆ ਭਾਈ, ਉਹਨੂੰ ਕਿਤੇ ਮਤਲਬ ਜਾਣ ਦੀ ਜ਼ਰੂਰਤ ਨਹੀਂ। ਕਹਿਣ ਦਾ ਭਾਵ ਆ, ਦੱਸਿਆ ਮਹਾਰਾਜ ਨੇ ਵੀ ਜੇ ਕਿਸੇ ਕੋਲੇ ਭਾਈ, ਜੇ ਕੋਈ ਜਿਹਦੇ ਕੋਲੇ ਮਾੜੀ ਮੱਤ ਆ, ਉਹ ਕਾਂਸੀ 'ਚ ਤੁਰਿਆ ਫਿਰੇ, ਵਸੇਬਾ ਕਰੇ, ਜੋ ਮਰਜ਼ੀ ਆ, ਭਲਾ ਕਾਂਸੀ 'ਚ ਹੀ ਰਹੇ ਤੇ ਮਰੇ, ਸਰੀਰ ਵੀ ਉੱਥੇ ਹੀ ਤਿਆਗ ਦੇਵੇ, ਤੇ ਜੇ ਉਹਦੇ ਕੋਲੇ ਮੱਤ ਭੈੜੀ ਤੇ ਉਹਨੂੰ ਚੰਗੀ ਮੱਤ ਆਉਣੀ ਨਹੀਂ। ਤੇ ਜੇ ਗੁਰਮੱਤ ਆ, ਚਾਹੇ ਉਹ ਕਾਂਸੀ ਜਾਵੇ ਤੇ ਚਾਹੇ ਨਾ ਜਾਵੇ, ਮਹਾਰਾਜ ਕਹਿੰਦੇ ਫਿਰ ਉਹ ਕਿਸੇ ਕੋਈ ਖੋਹ ਨਹੀਂ ਸਕਦਾ। ਅਸਲ ਭਾਵ ਇਹਦਾ ਇਹੀ ਆ। ਸਤਿਗੁਰ ਮਿਲੀਏ ਮਤ ਉਪਜੇ ਤਾਂ ਇਹ ਸੂਝੀ ਪਾਏ। ਲੈ ਆ ਗਈ ਨਾ ਗੱਲ ਵੀ ਮਹਾਰਾਜ ਕਹਿੰਦੇ ਗੁਰੂ ਨੂੰ ਮਿਲਿਆ ਮਨੁੱਖ ਦੇ ਅੰਦਰ ਚੰਗੀ ਅਕਲ ਪੈਦਾ ਹੁੰਦੀ ਹੈ, ਤਦੋਂ ਮਨੁੱਖ ਨੂੰ ਇਹ ਸਮਝ ਆਉਂਦੀ ਹੈ।
ਗੁਰੂ ਨੂੰ ਮਿਲਿਆ, ਗੁਰੂ ਦੇ ਸ਼ਬਦ ਸੁਣਿਆ ਹੀ ਭਾਈ ਚੰਗੀ ਅਕਲ ਆਉਣੀ ਆ। ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਆ ਗਈ ਨਾ ਗੱਲ ਨੇ ਮਹਾਰਾਜ ਨੇ ਇਹ ਤੇ ਇਹ ਵੀ ਦੱਸਤਾ ਵੀ ਹੇ ਮੇਰੇ ਮਨ, ਤੂੰ ਪ੍ਰਮਾਤਮਾ ਦੀ ਸਿਫਤ ਸਲਾਹ ਸੁਣਿਆ ਕਰ, ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾਈ ਰੱਖ। ਫਿਰ ਇਹ ਮਤ ਤੇਰੀ ਥਿਰ ਰਹੇ ਤਾਂ ਭਰਮ ਵਿੱਚੋਂ ਜਾਏ। ਇਹ ਸਦਾ ਹੀ ਇਹ ਮਤ ਰਹੇਗੀ ਗੁਰਮਤਿ ਵਾਲੀ ਤੇਰੇ ਕੋਲੇ, ਤੇ ਭਰਮ ਭੁਲੇਖੇ ਤੇਰੇ ਸਾਰੇ ਦੂਰ ਹੋ ਜਾਣੇ ਨੇ। ਮਹਾਰਾਜ ਕਹਿੰਦੇ ਸਾਰੇ ਐਨ ਸੌਖਾ ਜੀਵਨ ਜੀਏਗਾ, ਨਹੀਂ ਤਾਂ ਡਰ ਡਰ ਹੀ ਮਰੀ ਜਾਂਦੇ ਆ ਲੋਕ। ਮੰਗਲਵਾਰ ਆਹ ਨਹੀਂ ਪੂਜਾ ਕਰੀ, ਐਤਵਾਰ ਅੱਜ ਆਹ ਪੂਜਾ ਨਹੀਂ ਕਰੀ, ਵੀਰਵਾਰ ਅੱਜ ਆਹ ਪੂਜਾ ਨਹੀਂ ਕਰੀ, ਜਾਂ ਕਰਨੀ ਆ, ਚਿੰਤਾ ਸੰਸਿਆਂ ਵਿੱਚ ਹੀ ਇਨਸਾਨ ਡੁੱਬਿਆ ਰਹਿੰਦਾ। ਤੇ ਜੇ ਗੁਰੂ ਗਿਆਨ ਨਾਲ ਜੁੜਿਆ, ਆਜ਼ਾਦੀ ਵਾਲਾ ਜੀਵਨ ਜੀਂਦਾ ਮਨੁੱਖਾ, ਸੌਖਾ ਜੀਵਨ। ਮਹਾਰਾਜ ਕਹਿੰਦੇ ਨੇ, ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ, ਇਹ ਮਤ ਤੇਰੀ ਥਿਰ ਰਹੇ ਤਾਂ ਭਰਮ ਵਿੱਚੋਂ ਜਾਏ। ਮਹਾਰਾਜ ਕਹਿੰਦੇ ਤੇਰੇ ਭਰਮ ਭੁਲੇਖੇ ਦੂਰ ਹੋ ਜਾਣਗੇ ਜਦੋਂ ਤੂੰ ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਨਾਲ ਜੁੜਿਆ ਤੇ ਗੁਰੂ ਸ਼ਬਦ ਦੀ ਵਿਚਾਰ ਸੁਣੀ ਗੁਰਮੁਖ ਪਿਆਰਿਆਂ ਤੋਂ। ਬਹੁਤ ਸਾਰਾ ਨੈੱਟ ਤੇ ਖਜ਼ਾਨਾ ਪਿਆ ਭਾਈ, ਕਥਾ ਕੀਰਤਨ ਪਈ ਆ, ਸ਼ਬਦ ਵਿਚਾਰ ਪਈ ਆ, ਢਾਡੀ ਵਾਰਾਂ ਨੇ, ਜੋ ਮਰਜ਼ੀ ਸੁਣ ਗੁਰੂ ਪਿਆਰਿਆਂ ਤੋਂ, ਪਰ ਗੁਰੂ ਦੀ ਗੱਲ ਸੁਣ ਤਾਂ ਤੇਰਾ ਮਨ ਭਾਈ ਪਵਿੱਤਰ ਹੋਏਗਾ ਤੇ ਸਦਾ ਹੀ ਇਹ ਮੱਤ ਰਹੇਗੀ ਫਿਰ ਗੁਰਮੁ ਗੁਰਮਤਿ ਵਾਲੀ। ਅੱਗੇ ਮਹਾਰਾਜ ਨੇ ਦੱਸਿਆ, ਇਹ ਮਤ ਤੇਰੀ ਥਿਰ ਰਹੇ ਤਾਂ ਭਰਮ ਵਿੱਚੋਂ ਜਾਏ। ਇਹ ਆਪਾਂ ਗੱਲ ਸਮਝ ਲਈ ਨਾ ਵੀ ਜਦੋਂ ਸਿਫਤ ਸਲਾਹ ਦੀ ਬਰਕਤ ਨਾਲ, ਗੁਰੂ ਸ਼ਬਦ ਦੀ ਬਰਕਤ ਨਾਲ ਜਦੋਂ ਸਿਫਤ ਸਲਾਹ ਸੁਣਦਾ ਹੈ ਮਨੁੱਖ, ਫਿਰ ਇਹਦੀ ਬਰਕਤ ਨਾਲ ਮਹਾਰਾਜ ਕਹਿੰਦੇ ਤੇਰੀ ਇਹ ਅਕਲ ਮਾਇਆ ਦੇ ਮੋਹ ਵਿੱਚ ਡੋਲਣੋਂ ਬਚ ਜਾਏਗੀ, ਤਦੋਂ ਤੇਰੇ ਅੰਦਰੋਂ ਭਟਕਣਾ ਦੂਰ ਹੋ ਜਾਏਗੀ ਫਿਰ ਜਦੋਂ ਗੁਰਬਾਣੀ ਨਾਲ ਜੁੜਿਆ ਭਾਈ। ਹਰ ਚਰਨ ਹਿਰਦੈ ਵਸਾਏ ਤੂੰ ਕਿਲਬਿਖ ਹੋਵੇ ਨਾਸ। ਮਹਾਰਾਜ ਕਹਿੰਦੇ ਤੂੰ ਪਰਮਾਤਮਾ ਦੇ ਚਰਨ ਆਪਣੇ ਹਿਰਦੇ ਵਿੱਚ ਸੰਭਾਲ, ਤੇਰੇ ਸਾਰੇ ਪਾਪ ਨਾਸ ਹੋ ਜਾਣਗੇ। ਮਹਾਰਾਜ ਕਹਿੰਦੇ ਪੰਚ ਭੂ ਆਤਮਾ ਵਸ ਕਰੇ ਤਾਂ ਤੀਰਥ ਕਰੇ ਨਿਵਾਸ। ਜੇ ਤੂੰ ਪ੍ਰਭੂ ਚਰਨਾਂ ਦੀ ਬਰਕਤ ਨਾਲ ਕਾਮਦਾਇਕ ਪੰਜਾਂ ਦੇ ਵਸ ਵਿੱਚ ਆਏ ਹੋਏ ਮਨ ਨੂੰ ਆਪਣੇ ਵਸ ਵਿੱਚ ਕਰ ਲਏ ਤਾਂ ਤੂੰ ਤੀਰਥਾਂ ਉੱਤੇ ਹੀ ਨਿਵਾਸ ਕਰ ਰਿਹਾ ਹੈ। ਸਦਾ ਹੀ ਤੀਰਥਾਂ ਦਾ ਨਿਵਾਸ ਆ ਤੇਰਾ, ਜੇ ਤੇਰੇ ਕੋਲ ਗੁਰਮਤਿ ਆ ਤਾਂ ਭਾਈ। ਮਨਮੁਖ ਇਹ ਮਨ ਮੁਗਧ ਹੈ, ਸੂਝੀ ਕਿਸੋ ਕਿਛੂ ਨ ਪਾਏ। ਜੇ ਭਾਈ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦਾ ਇਹ ਮਨ ਸਦਾ ਮੂਰਖ ਹੀ ਟਿਕਿਆ ਰਹਿੰਦਾ ਹੈ, ਉਸ ਨੂੰ ਉੱਚੇ ਆਤਮਿਕ ਜੀਵਨ ਦੀ ਰਤਾ ਵੀ ਸਮਝ ਨਹੀਂ ਪੈਂਦੀ।
ਕਿਉਂਕਿ ਜਿਹਨੇ ਗੁਰੂ ਦਾ ਸੰਗ ਹੀ ਨਹੀਂ ਕਰਿਆ ਭਾਈ, ਉਹਨੂੰ ਪਤਾ ਕੀ ਲੱਗਣਾ। ਉਹ ਫਿਰ ਆਪਦੇ ਭਰਮਾਂ ਭੁਲੇਖਿਆਂ ਵਿੱਚ ਹੀ ਫਸਿਆ ਰਹਿੰਦਾ ਮਨੁੱਖ। ਰੋਹ ਰੀਤੀਆਂ ਰਿਵਾਜਾਂ ਦੇ ਵਿੱਚ ਆਹ ਵੀ ਠੀਕ ਆ, ਉਹ ਵੀ ਠੀਕ ਆ, ਬਸ ਆਪਦੇ ਮਨ ਮੁਤਾਬਕ ਹੀ ਫਿਰ ਕਰਦਾ ਰਹਿੰਦਾ। ਮੰਗਲਵਾਰ ਪੂਜਾ ਆਹ ਕਰਨੀ ਹੈ, ਇਹ ਵੀ ਠੀਕ ਆ, ਵੀਰਵਾਰ ਪੂਜਾ ਆਹ ਕਰਨੀ, ਆਹ ਵੀ ਠੀਕ ਆ। ਫਿਰ ਇਹਨਾਂ ਭਰਮਾਂ ਭੁਲੇਖਿਆਂ 'ਚ ਹੀ ਮਹਾਰਾਜ ਕਹਿੰਦੇ ਫਸਿਆ ਰਹਿੰਦਾ, ਜਿੰਨਾ ਚਿਰ ਗੁਰੂ ਦੀ ਸੰਗਤ ਨਹੀਂ ਕਰਦਾ ਮਨੁੱਖ। ਗੁਰੂ ਤੋਂ ਗੱਲ ਸੁਣ ਕੇ ਹੀ ਭਾਈ ਜੀਵਨ ਸਫਰਨਾ ਹੈ। ਵਾਹਿਗੁਰੂ ਜੀ ਕਾ।